ਜੇ ਮਿੱਤਰੋ ਤੁਸੀਂ ਵੀ ਘਰੇ ਚੰਗੇ ਖਾਨਦਾਨ ਦਾ ਚੰਗਾ ਵਛੇਰਾ ਪਾਲਣਾ ਚਾਹੁੰਦੇ ਆ, ਘੋੜਾ ਬਣਾਉਣਾ ਚਾਹੁੰਦੇ ਆ ਤੇ ਪੈਸੇ ਲਾਉਣੇ ਆ ਹਜ਼ਾਰਾਂ 'ਚ, ਆਹ ਵੀਡੀਓ ਦੇਖ ਲਓ, ਤਿੰਨ ਕੁ ਮਿੰਟਾਂ ਦੀ ਆ। ਬੱਚੇ ਦਾ ਰੰਗ ਰੂਪ ਵੀ ਪੂਰਾ ਚੰਗਾ, ਕੱਦ ਵੀ ਚੰਗਾ ਖਰੂ ਤੇ ਮੇਨ ਗੱਲ ਵੀ ਆਮ ਤੌਰ ਤੇ ਜਿਹੜਾ ਨਾਰਮਲ ਭਰਾ ਹੁੰਦਾ ਉਹਨੇ ਰੇਟ ਹਜ਼ਾਰਾਂ 'ਚ ਹੀ ਲਾਉਣਾ ਹੁੰਦਾ, ਪਰ ਖੁਆਇਸ਼ ਸਾਰਿਆਂ ਦੀ ਹੁੰਦੀ ਹੈ ਚੰਗਾ ਬੱਚਾ ਮਿਲ ਜੇ, ਚੰਗੇ ਖਾਨਦਾਨ ਦਾ ਮਿਲ ਜੇ, ਬਾਲ ਭੌਰੀਆਂ ਸਾਫ਼ ਮਿਲ ਜੇ, ਹੱਥਾਂ ਪੈਰਾਂ ਦਾ ਸਾਫ਼ ਮਿਲ ਜੇ ਤੇ ਘਰੇ ਖੜਾ, ਮੇਨ ਗੱਲ ਹੁੰਦੀ ਵੀ ਘਰੇ ਖੜਾ ਸੋਹਣਾ ਲੱਗੇ, ਕਿਉਂਕਿ ਆ ਕੇ ਜਦੋਂ ਜਦੋਂ ਦੋ ਦੋ ਜਾਂ ਤਿੰਨ ਜਣੇ ਨਿੰਦੇ ਜਾਣ ਹੈ ਨਾ, ਤਾਂ ਬੰਦੇ ਦਾ ਦਿਲ ਟੁੱਟ ਜਾਂਦਾ, ਸਾਂਭਣ ਨੂੰ ਮਨ ਨਹੀਂ ਕਰਦਾ। ਤੇ ਆਹ ਵਛੇਰਾ ਮਿੱਤਰੋ ਹਜ਼ਾਰਾਂ 'ਚ ਵੀ ਬਣ ਜਾਣਾ, ਬਣੂ ਵੀ ਚੰਗਾ, ਖਾਨਦਾਨ ਵੀ ਚੰਗਾ ਤੇ ਰੇਟ ਵੀ ਚੰਗਾ ਤੇ ਬਾਕੀ ਘਰੇ ਖੜਾ ਕੋਈ ਨਿੰਦੂ ਨਹੀਂ, ਇੰਨੀ ਗਾਰੰਟੀ ਦੇ ਦਿੰਦੇ ਹਾਂ। ਤੇ ਸਾਰੀ ਡਿਟੇਲ ਦਵਾਂਗੇ, ਤਿੰਨ ਕੁ ਮਿੰਟਾਂ ਦੀ ਵੀਡੀਓ ਪੂਰੀ ਦੇਖ ਲਓ। ਪਹਿਲਾਂ ਤਾਂ ਸਵਾਗਤ ਆ ਸਾਰੇ ਸੱਜਣਾਂ ਦਾ ਜਿਹੜੇ ਇਹ ਵੀਡੀਓ ਆਪਣੇ ਚੈਨਲ ਬਾਬਾ Jita Stud Farm ਤੇ ਦੇਖਦੇ, ਤੇ ਜਿਹੜੇ ਭਰਾ ਇਹ ਵੀਡੀਓ YouTube channel ਤੋਂ ਬਿਨਾਂ Facebook page ਜਾਂ ਇੰਸਟਾ ਤੇ ਦੇਖਦੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਮਿੱਤਰੋ ਅੱਜ ਫੇਰ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਅੱਜ ਮੌਸਮ ਥੋੜ੍ਹਾ ਜਿਹਾ ਠੰਡਾ ਹੋਇਆ, ਮੀਂਹ ਆ ਗਿਆ ਆਪਣੇ ਏਰੀਏ 'ਚ। ਤੁਸੀਂ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਹੜੇ ਏਰੀਏ 'ਚ ਅੱਜ ਮੀਂਹ ਪਿਆ, ਮੌਸਮ ਠੰਡਾ ਹੋਇਆ ਜਾਂ ਨਹੀਂ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਚੰਗਾ ਵਛੇਰਾ ਲਿਆਏ ਹਾਂ, ਚੰਗੇ ਖਾਨਦਾਨ ਦਾ ਲਿਆਏ ਹਾਂ। ਸਾਰੀ ਡਿਟੇਲ ਆਪਾਂ ਦਿੰਦੇ ਹਾਂ ਮੂਹਰੇ, ਜਿਵੇਂ ਆਪਾਂ ਵੀਡੀਓ ਦੇ ਸਟਾਰਟ ਵਿੱਚ ਇੰਟਰੋ 'ਚ ਹੀ ਦੱਸਤਾ ਵੀ ਹਾਂ ਇਹਦਾ ਰੇਟ ਆ ਜਿਹੜਾ ਉਹ ਹਜ਼ਾਰਾਂ 'ਚ ਹੀ ਆ। ਤਾਂ ਮਿੱਤਰੋ ਰੇਟ ਹਜ਼ਾਰਾਂ 'ਚ ਬਣ ਜੂ, ਪਰ ਘੋੜਾ ਚੰਗਾ ਬਣੂ, ਇੰਨਾ ਕਹਿ ਸਕਦੇ ਹਾਂ। ਦੇਖ ਸਕਦੇ ਹਾਂ ਤੁਸੀਂ ਜੋ ਬਣਤਰਾਂ ਬਰੀਕੀਆਂ ਤੋਂ ਹੈ ਨਾ। ਸਾਰਿਆਂ ਤੋਂ ਪਹਿਲਾਂ ਆਪਾਂ ਇਹਦੇ ਖਾਨਦਾਨ ਬਾਰੇ ਗੱਲ ਕਰੀ। ਉਦੈਪੁਰ ਪੈਲਸ ਲਾਈਨ ਦਾ ਦੋਸਤੋ ਆਪਾਂ ਨੂੰ ਮਾਲਕਾਂ ਨੇ ਜਿੰਨਾ ਤੋਂ ਆਪਾਂ ਲਿਆਂਦਾ, ਉਦੈਪੁਰ ਪੈਲਸ ਲਾਈਨ 'ਚੋਂ ਕੋਈ ਚੰਦਨ ਘੋੜਾ ਜੀ ਗੁਜਰਾਤ ਚਲਿਆ ਗਿਆ ਘੋੜਾ ਪੰਜਾਬ 'ਚੋਂ ਸੇਲ ਹੋ ਕੇ, ਤੇ ਉਹਦਾ ਬੱਚਾ ਮੱਥੇ ਫੁੱਲ ਆ ਬੱਚੇ ਦੇ, ਦੋ ਪੈਰ ਚਿੱਟੇ ਆ, ਉਮਰ ਗਿਆਰਾਂ ਕੁ ਮਹੀਨੇ ਆ ਜੀ, ਤੇ ਹਾਈਟ ਤਕਰੀਬਨ ਹੋਊ ਸਤਵੰਜਾ ਅਠਵੰਜਾ ਇੰਚ ਦੇ, ਮਿਨੀ ਹੈ ਨਹੀਂ। ਸਾਹਮਣੇ ਤੁਹਾਡੇ ਵਛੇਰਾ ਸਾਹਮਣੇ ਆਪਾਂ ਖੜਾ ਦੇਣਾ, ਜਦੋਂ ਤੁਸੀਂ ਦੇਖਣਾ ਮਿਣ ਲਿਓ, ਜੋ ਚੀਜ਼ ਮਰਜ਼ੀ ਕਰ ਲਿਓ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੋਊ। ਤੇ ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਆ, ਹੱਥਾਂ ਪੈਰਾਂ ਦਾ ਸਾਫ਼ ਆ, ਪੈਰ ਦੋ ਚਿੱਟੇ ਦੋਸਤੋ, ਕ੍ਰੋਸ ਪੈਰ ਚਿੱਟੇ ਆ, ਤੇ ਮੱਥੇ ਬਹੁਤ ਸੋਹਣਾ ਫੁੱਲ ਆ, ਐਂ ਨਹੀਂ ਕੋਈ ਤਾਰਾ ਨਹੀਂ ਬਣਦਾ, ਕੋਈ ਤਿਲਕ ਤੋੜ ਨਹੀਂ ਬਣਦਾ ਹੈ ਨਾ। ਤੇ ਕੰਨ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸੁਨੱਖਾ ਕੰਨ, ਗਰਦਨ ਦੇਖੋ ਕਿੰਨੀ ਲੰਮੀ ਆ। ਆਮ ਤੌਰ 'ਤੇ ਆਪਾਂ ਮਾਰਵਾੜੀ ਵਿੱਚ ਗਰਦਨ ਬਹੁਤ ਦਿੰਦੇ ਹਾਂ, ਕਿਉਂਕਿ ਬਰੀਡਿੰਗ ਲਈ ਮਾਰਵਾੜੀ 'ਚ ਜ਼ਿਆਦਾ ਗਰਦਨ ਤੇ ਕੰਨ ਦਾ ਰੋਲ ਜ਼ਿਆਦਾ ਮੰਨਿਆ ਜਾਂਦਾ ਮੇਰੇ ਹਿਸਾਬ ਨਾਲ, ਜਿੰਨਾ ਕੁ ਮੈਨੂੰ ਨੌਲੇਜ ਆ। ਸੋ ਗਰਦਨ ਵੀ ਚੰਗੀ ਆ, ਕੰਨ ਕੰਡੀਸ਼ਨ ਦਾ ਵੀ ਚੰਗਾ, ਤੇ ਦੂਜੀ ਗੱਲ ਮਾਰਕਾ ਵੀ ਬਹੁਤ ਜ਼ਿਆਦਾ ਚੰਗਾ, ਪੈਰਾਂ ਪੂਰਾਂ ਦਾ ਸਾਫ਼ ਆ ਜੀ। ਰੰਗ ਦੇਖੋ ਸੋਹਣਾ ਰੰਗ ਆ ਤੇ ਬੱਚਾ ਵਧੀਆ ਸਾਂਭਿਆ ਵੀ ਸੋਹਣਾ ਹੋਇਆ, ਬਰੀਕੀ ਬਰੂਕੀ ਚੰਗੀ ਹੈ ਜੀ। ਸੋ ਜੇ ਤੁਸੀਂ ਵੀ ਘਰੇ ਸਾਹਣ ਬਣਾਉਣਾ ਚਾਹੁੰਦੇ ਆ, ਵਛੇਰਾ ਪਾਲਣਾ ਚਾਹੁੰਦੇ ਆ, ਗਿਆਰਾਂ ਕੁ ਮਹੀਨੇ ਉਮਰ ਹੋ ਗਈ, ਸਾਲ ਸਾਂਭ ਕੇ ਘੋੜੀਆਂ 'ਤੇ ਛੱਡਣ ਵਾਲਾ ਹੋ ਜਾਣਾ, ਸਾਲ 'ਚ ਨਾਲੇ ਬੱਚੇ ਨੇ ਬਣ ਚੰਗਾ ਜਾਣਾ ਤੇ ਨਾਲੇ ਉਦੋਂ ਨੂੰ ਸਾਂਭਿਆ ਜਾਊ ਬੱਚਾ, ਸੋ ਘੋੜੀਆਂ 'ਤੇ ਛੱਡਣ ਵਾਲਾ ਵੀ ਹੋ ਜੂ ਜੀ। ਤੇ ਆਹ ਰੇਟ ਨਹੀਂ ਮਿਲਣਾ ਮਾਰਕੀਟ ਵਿੱਚ ਚੰਗੇ ਖਾਨਦਾਨ ਦੇ ਬੱਚਿਆਂ ਦਾ ਹੈ ਨਾ, ਰੇਟ ਬਹੁਤ ਹੋਇਆ ਫਿਰਦਾ ਤੇ ਹਜ਼ਾਰਾਂ 'ਚ ਮਾਰਵਾੜੀ ਚੰਗਾ ਬੱਚਾ ਕੋਈ ਨਹੀਂ ਮਿਲਦਾ ਜਿਹਦੀ ਧੌਣ ਚੰਗੀ ਹੋਵੇ, ਕੰਨ ਕੰਡੀਸ਼ਨ ਚੰਗੀ ਹੋਵੇ, ਲੈਂਥ ਗਰਦਨ ਦਾ ਚੰਗਾ ਹੋਵੇ। ਸੋ ਦੋਸਤੋ, ਆਪਣੀ ਇੰਨੀ ਕੁ ਤੁਹਾਨੂੰ ਆਫਰ ਹੋਊ। ਇਹਦੇ ਬਰਾਬਰ ਦਾ ਵਛੇਰਾ ਹੋਵੇ, ਗਰਦਨ ਵਾਲੇ ਪੱਖੋਂ, ਕੰਨ ਕੰਡੀਸ਼ਨ, ਮਾਰਕੇ ਵਾਲੇ ਪੱਖੋਂ, ਖਾਨਦਾਨ ਵੀ ਚੰਗਾ ਹੋਵੇ, ਮਾਰਕੀਟ ਇਹਦੇ ਬਰਾਬਰ ਦੇ ਰੇਟ ਦਾ ਤੇ ਨਾ ਹੀ ਬਰਾਬਰ ਦੇ ਮਿਲਣਾ। ਸੋ ਦੋਸਤੋ, ਜੇ ਕੋਈ ਹੋਵੇ ਚਾਹਵਾਨ ਸੱਜਣ, ਨੰਬਰ ਆਪਾਂ ਥੱਲੇ ਦੇਤੇ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਇਹ 'ਤੇ ਸੰਪਰਕ ਕਰ ਸਕਦਾ। ਤੇ ਜੇ ਕੋਈ ਡਿਟੇਲ ਜੋ ਰਹਿ ਗਈ ਹੋਵੇ ਮੇਰੇ ਵੱਲੋਂ ਦੱਸਣ ਵਾਲੀ, ਤਾਂ ਤੁਸੀਂ ਉਹ ਵੀਡੀਓ 'ਚ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦੇ ਆ, ਫਾਰਮ 'ਤੇ ਆ ਕੇ ਬੱਚਾ ਦੇਖ ਸਕਦੇ ਆ, ਰੇਟ ਜਾਇਜ਼ ਹੈ ਜੀ। ਸੋ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।